ਸਤਿ ਸ਼੍ਰੀ ਅਕਾਲ ਦੋਸਤੋ, ਆਓ ਜਾਣਦੇ ਹਾਂ ਗੁਰੂ ਅਰਜਨ ਦੇਵ ਜੀ ਦੀ ਜੀਵਨ ਅਤੇ ਉਹਨਾਂ ਦੀ ਕਾਵਿ ਕਲਾ ਦੇ ਬਾਰੇ। ਆਓ ਸ਼ੁਰੂ ਕਰਦੇ ਹਾਂ। ਗੁਰੂ ਅਰਜਨ ਦੇਵ ਜੀ ਦੇ ਜੀਵਨ ਤੇ ਰਚਨਾ ਨਾਲ ਜਾਣ ਪਛਾਣ ਕਰਾਉਂਦਿਆਂ ਉਹਨਾਂ ਦੇ ਪੰਜਾਬੀ ਸਾਹਿਤ ਨੂੰ ਦੇਣ ਉੱਤੇ ਇੱਕ ਲੇਖ ਲਿਖੋ। ਗੁਰੂ ਅਰਜਨ ਦੇਵ ਜੀ ਗੁਰੂ ਰਾਮਦਾਸ ਜੀ ਦੇ ਸਭ ਤੋਂ ਛੋਟੇ ਸੁਪੁੱਤਰ ਸਨ। ਆਪ ਦਾ ਜਨਮ 15 ਅਪ੍ਰੈਲ 1533 ਈਸਵੀ ਨੂੰ ਹੋਇਆ। ਛੋਟੇ ਹੁੰਦਿਆਂ ਹੀ ਉਹਨਾਂ ਦੇ ਮਹਾਨ ਗੁਣ ਉਹਨਾਂ ਦੇ ਨਾਨਾ ਸ਼੍ਰੀ ਗੁਰੂ ਅਮਰਦਾਸ ਜੀ ਨੂੰ ਦਿਸ ਪਏ ਤੇ ਉਹਨਾਂ ਨੇ ਦੋਹਤਾ ਬਾਣੀ ਕਾ ਬੋਹਿਥਾ ਦਾ ਵਰ ਦਿੱਤਾ। ਨਿੱਕੇ ਹੁੰਦਿਆਂ ਤੋਂ ਹੀ ਉਹਨਾਂ ਨੂੰ ਝਲਕ ਮਿਲ ਗਈ ਸੀ ਵੀ ਇਹ ਅਧਿਆਤਮਿਕ ਛਵੀ ਵਾਲਾ ਬੱਚਾ ਹੈ, ਤਾਂ ਉਹਨਾਂ ਨੇ ਉਹਨੂੰ ਕੀ ਕਿਹਾ? ਦੋਹਤਾ ਬਾਣੀ ਕਾ ਬੋਹਿਥਾ ਦਾ ਵਰ ਦਿੱਤਾ। ਆਪ ਨੇ ਬਾਬਾ ਬੁੱਢਾ ਜੀ ਤੋਂ ਗੁਰਮੁਖੀ ਦੇ ਅੱਖਰ ਸਿੱਖੇ ਤੇ ਗੁਰਬਾਣੀ ਦਾ ਅਧਿਐਨ ਕੀਤਾ। ਭਾਈ ਗੁਰਦਾਸ ਉਹਨਾਂ ਦੇ ਸਹਿਪਾਠੀ ਸਨ। ਗੁਰੂ ਜੀ ਨੇ 30 ਅਗਸਤ 1582 ਨੂੰ ਗੁਰਗੱਦੀ ਪ੍ਰਾਪਤ ਕੀਤੀ। ਆਪ ਦਾ ਵੱਡਾ ਭਰਾ ਪ੍ਰਿਥੀ ਚੰਦ, ਉਸ ਦੇ ਸਾਥੀ ਇਹ ਨਾ ਜਰ ਸਕੇ। ਇਹਨਾਂ ਮੀਣਿਆਂ ਨੇ ਕਈ ਕਮੀਨੀਆਂ ਹਰਕਤਾਂ ਸ਼ੁਰੂ ਕਰ ਦਿੱਤੀਆਂ, ਪਰ ਗੁਰੂ ਜੀ ਅਡੋਲ ਰਹੇ। ਅਕਬਰ ਤੋਂ ਮਗਰੋਂ ਜਹਾਂਗੀਰ ਨੂੰ ਝੂਠੀਆਂ ਖਬਰਾਂ ਪਹੁੰਚਾਈਆਂ ਕਿ ਗੁਰੂ ਜੀ ਨੇ ਉਸ ਦੇ ਬਾਗੀ ਪੁੱਤਰ ਖੁਸਰੋ ਦੀ ਸਹਾਇਤਾ ਕੀਤੀ ਹੈ। ਇਸ ਬਹਾਨੇ ਨਾਲ ਉਸਨੇ ਗੁਰੂ ਜੀ ਨੂੰ ਕੈਦ ਕਰ ਲਿਆ। ਜਹਾਂਗੀਰ ਦੇ ਮਨ ਵਿੱਚ ਅੱਗੇ ਹੀ ਸਿੱਖ ਲਹਿਰ ਪ੍ਰਤੀ ਘਿਰਨਾ ਦੀ ਭਾਵਨਾ ਸੀ। ਅੰਤ ਗੁਰੂ ਜੀ ਨੇ ਕੈਦ ਵਿੱਚ ਅਨੇਕਾਂ ਤਸੀਹੇ ਸਹਿੰਦਿਆਂ 30 ਮਈ 1606 ਈਸਵੀ ਨੂੰ ਸ਼ਹੀਦੀ ਪ੍ਰਾਪਤ ਕੀਤੀ। ਗੁਰੂ ਅਰਜਨ ਦੇਵ ਜੀ ਦੇ ਜੀਵਨ ਦੇ ਵੱਡੇ ਵੱਡੇ ਕੰਮ ਇਹ ਸਨ: ਆਦਿ ਗ੍ਰੰਥ ਦੀ ਸਥਾਪਨਾ ਅਤੇ ਅੰਮ੍ਰਿਤਸਰ ਵਿਖੇ ਹਰਿਮੰਦਰ ਸਾਹਿਬ ਦੀ ਸਥਾਪਨਾ। ਇਹਨਾਂ ਦੋਹਾਂ ਮਹਾਨ ਕਾਰਜਾਂ ਨਾਲ ਉਹਨਾਂ ਨੇ ਗੁਰਸਿੱਖੀ ਨੂੰ ਹੋਰ ਮਜ਼ਬੂਤ ਕੀਤਾ। ਗੁਰੂ ਅਰਜਨ ਦੇਵ ਜੀ ਦੇ ਸ਼ਖਸੀਅਤ ਬਾਰੇ ਭਾਈ ਗੁਰਦਾਸ ਅਤੇ ਰਾਏ ਬਲਵੰਡ ਅਤੇ ਸੱਤਾ ਡੂਮ ਮਥੁਰਾ ਤੇ ਹਰਬੰਸ ਭੱਟ ਨੇ ਬੜੇ ਸ਼ਰਧਾ ਭਰੇ ਵਿਚਾਰ ਪ੍ਰਗਟ ਕੀਤੇ ਹਨ। ਭਾਈ ਗੁਰਦਾਸ ਲਿਖਦੇ ਹਨ: ਫਿਰ ਆਏ ਘਰ ਅਰਜਣੇ ਪੁੱਤ ਸੰਸਾਰੀ ਗੁਰੂ ਕਹਾਵੈ, ਜਾਂ ਨਾ ਦੇਣ ਸੋਢਿਓ ਹੋਰਸ ਅਜਰ ਨਾ ਜਰਿਆ ਜਾਵੇ, ਘਰ ਹੀ ਸੀ ਵਥ ਘਰੇ ਰਹਾਵੈ। ਰਚਨਾ: ਗੁਰੂ ਅਰਜਨ ਦੇਵ ਜੀ ਨੇ ਆਦਿ ਗ੍ਰੰਥ ਦੇ 31 ਰਾਗਾਂ ਵਿੱਚੋਂ 30 ਰਾਗਾਂ ਦੇ ਵਿੱਚ ਬਾਣੀ ਰਚੀ। ਗੁਰੂ ਜੀ ਦੀ ਬਾਣੀ ਬਾਕੀ ਸਭ ਗੁਰੂਆਂ ਤੋਂ ਵਧੇਰੀ ਹੈ।
ਪ੍ਰਸਿੱਧ ਰਚਨਾਵਾਂ। ਗੁਰੂ ਜੀ ਦੀਆਂ ਪ੍ਰਸਿੱਧ ਰਚਨਾਵਾਂ ਵਿੱਚ ਸੁਖਮਨੀ, 12 ਮਾਹ, 52 ਅੱਖਰੀ, ਜੈਤਸਰੀ ਦੀ ਵਾਰ, ਰੁੱਤ ਥਿਤੀ ਆਦਿ ਸ਼ਾਮਲ ਹਨ। ਸੁਖਮਨੀ ਦਾ ਕੇਂਦਰੀ ਭਾਵ ਇਹ ਹੈ: ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੇ ਮਨ ਬਿਸਰਾਮ। ਸੁਖਮਨੀ ਦਾ ਕੇਂਦਰੀ ਭਾਵ ਕੀ ਹੈ? ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੇ ਮਨ ਬਿਸਰਾਮ। ਵਿਸ਼ਾ ਵਸਤੂ। ਆਪ ਜੀ ਦੀ ਬਾਣੀ ਦਾ ਵਿਸ਼ਾ ਗੁਰੂ ਨਾਨਕ ਦੇਵ ਜੀ ਦੀ ਬਾਣੀ ਵਾਲਾ ਹੀ ਸੀ। ਆਪ ਦੀ ਬਾਣੀ ਵਿੱਚ ਪ੍ਰਭੂ ਭਗਤੀ ਦੀ ਸਿਫਤ ਸਲਾਹ, ਸਾਧ ਸੰਗਤ ਦੀ ਮਹਾਨਤਾ, ਸੇਵਾ, ਵਡਿਆਈ, ਨਿਮਰਤਾ ਅਤੇ ਭਾਣਾ ਮੰਨਣ ਤੇ ਵਧੇਰੇ ਜ਼ੋਰ ਦਿੱਤਾ ਗਿਆ। ਗੁਰੂ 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 ਕਰ ਮਨ ਮੋਰ, ਗੁਰੂ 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 ਕਰ ਮਨ ਮੋਰ, ਗੁਰੂ ਬਿਨਾ ਮੈਂ ਨਹੀਂ ਹੋਰ। ਗੁਰੂ ਕੀ ਟੇਕ ਰਹੋ, ਗੁਰ ਕੀ ਟੇਕ ਰਹੋ ਦਿਨ ਰਾਤ, ਜਾ ਕੇ ਕੋਇ ਨਾ ਮੈਟੇ ਦਾਤ। ਗੁਰੂ ਪਰਮੇਸ਼ਰ ਏਕੇ ਜਾਣੂ, ਜੋ ਤਿਸ ਭਾਵੈ ਸੋ ਪਰਵਾਣੂ। ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ, ਤੇਰਾ ਕੀਆ ਮੀਠਾ ਲਾਗੈ। ਗੁਰੂ ਜੀ ਅਨੁਸਾਰ ਸਾਰੀ ਸ੍ਰਿਸ਼ਟੀ ਦਾ ਪਸਾਰਾ ਉਸ ਨਿਰੰਕਾਰ ਤੋਂ ਹੋਇਆ ਹੈ। ਉਸਨੇ ਹਰ ਇੱਕ ਨੂੰ ਆਪਣੇ ਭਾਣੇ ਅਨੁਸਾਰ ਭਿੰਨ-ਭਿੰਨ ਕੰਮਾਂ ਵਿੱਚ ਲਾਇਆ ਹੋਇਆ ਹੈ। ਉਹ ਪ੍ਰਭੂ ਨਿਰਗੁਣ ਵੀ ਹੈ ਤੇ ਸਰਗੁਣ ਵੀ। ਇਹ ਇਸ ਦਿਸਦਾ ਸੰਸਾਰ ਨਾਮ ਤੋਂ ਬਿਨਾਂ ਮਿੱਥਿਆ ਹੈ। ਇਹ ਦਿਸਦਾ ਸੰਸਾਰ ਨਾਮ ਤੋਂ ਬਿਨਾਂ ਮਿੱਥਿਆ ਹੈ। ਮਿੱਥਿਆ ਤਨ ਧਨ ਕੁਟੁੰਬ ਸਬਾਇਆ, ਮਿੱਥਿਆ ਹਉਮੈ ਮਮਤਾ ਮਾਇਆ, ਮਿੱਥਿਆ ਰਾਜ ਜੋਬਨ ਧਨ ਮਾਲ, ਮਿੱਥਿਆ ਕਾਮ ਕ੍ਰੋਧ ਵਿਕਰਾਲ। ਗੁਰੂ ਜੀ ਅਨੁਸਾਰ ਜੀਵਨ ਦਾ ਮੁੱਖ ਮੰਤਵ ਇਸ ਦੁਰਲਭ ਦੇਹ ਦਾ ਉਧਾਰ ਕਰਨਾ ਹੈ। ਇਸ ਲਈ ਜੀਵ ਨੂੰ ਗੁਰੂ ਧਾਰਨ ਕਰਕੇ ਉਸ ਦੀ ਸਿੱਖਿਆ ਨੂੰ ਅਪਣਾਉਣਾ, ਨਾਮ ਜਪਣਾ, ਸਾਧ ਸੰਗਤ ਕਰਨੀ, ਦਾਨ ਦੇਣਾ, ਉੱਦਮ ਕਰਨਾ ਚਾਹੀਦਾ ਹੈ। ਆਪ ਨੇ ਮਨੁੱਖ ਨੂੰ ਸੰਤਾਂ ਨੂੰ ਦੁੱਖ ਦੇਣੇ, ਪਰ ਨਿੰਦਾ ਕਰਨੋਂ ਅਤੇ ਵਿਸ਼ੇ ਵਿਕਾਰਾਂ ਦੇ ਵਿੱਚ ਫਸਣ ਤੋਂ ਵਰਜਿਆ ਹੈ। ਆਪ ਲਿਖਦੇ ਹਨ: ਦੁਰਲਭ ਦੇਹ ਸਵਾਰ ਜੈ ਨਾ ਦਰਗਾਹ ਹਾਰ, ਬੀਸ ਬਿਸਵੇਂ ਗੁਰੂ ਕਾ ਮਨ ਮਾਨੈ, ਸੋ ਸੇਵਕ ਪਰਮੇਸ਼ਰ ਕੀ ਗਤ ਜਾਣੈ।
ਸਾਧ ਸੰਗ ਮਿਲੇ ਦੋਇ ਕੁਲ ਸਾਧ, ਸੰਤ ਕਾ ਦੋਖੀ ਅੰਤ ਤੇ ਥੋਥਾ। ਜਿਉ ਸਾਸ ਬਿਨਾ ਮਿਰਤਕ ਕੀ ਲੋਥਾ। ਗੁਰੂ ਜੀ ਨੇ ਜੀਵ ਨੂੰ ਚੇਤਾਵਨੀ ਦਿੱਤੀ ਹੈ ਕਿ ਇਸ ਸੰਸਾਰ ਵਿੱਚ ਜਿਹਾ ਬੀਜੇਗਾ ਤਿਹਾ ਹੀ ਵੱਢੇਗਾ। ਗੁਰੂ ਜੀ ਨੇ ਇਹ ਵੀ ਕਿਹਾ ਹੈ ਕਿ ਜਦ ਸ਼ੁਭ ਕਰਮਾਂ ਕਰਕੇ ਪ੍ਰਭੂ ਦੀ ਮਿਹਰ ਪ੍ਰਾਪਤ ਹੋ ਜਾਂਦੀ ਹੈ ਤਾਂ ਪ੍ਰਾਣੀ ਨਿਰਭਉ ਹੋ ਕੇ ਨਿਸ਼ਚਿਤਤਾ ਦੇ ਸੁੱਖ ਦੀ ਅਵਸਥਾ ਵਿੱਚ ਵਿਚਰਦਾ ਹੈ। ਆਪ ਲਿਖਦੇ ਹਨ, ਜਿਹਾ ਬੀਜੇ ਸੋ ਲੂਣੈ, ਕਰਮਾ ਸੰਦੜਾ ਖੇਤ। ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਜਿਸ ਪ੍ਰਭੂ ਆਪਣਾ ਕਿਰਪਾ ਕਰੋ, ਸੋ ਸੇਵਕ ਕਹੋ ਕਿਸ ਤੇ ਡਰੈ। ਆਪ ਦੀ ਬਾਣੀ ਵਿੱਚ ਉਸ ਸਮੇਂ ਦੇ ਧਾਰਮਿਕ, ਸਮਾਜਿਕ, ਰਾਜਨੀਤਿਕ ਤੇ ਆਰਥਿਕ ਸਥਿਤੀ ਬਾਰੇ ਵੀ ਸੰਕੇਤ ਮਿਲਦੇ ਹਨ। ਪੂਜਾ ਅਰਚਾ ਬੰਦਨਾ ਡੰਡੌਤ ਖਟ ਕਰਮਾ ਰਤ ਰਹਤਾ, ਹਉ ਹਉ ਕਰਤ ਬੰਧਨ ਮਹਿ ਪਰਿਆ ਨਹਿ ਮਿਲਿਆ ਇਹ ਜੁਗਤਾ। ਅਵਰ ਉਪਦੇਸੇ ਆਪ ਨ ਬੁੱਝੇ, ਐਸਾ ਬ੍ਰਾਹਮਣ ਕਹੀਂ ਨ ਸੀਝੈ। ਸਸਤੇ ਪੀਰ ਕੀਨੀ ਵਾਖ, ਦੇਰ ਜਠਾਣੀ ਮੋਏ ਦੁਖ ਸੰਤਾਪ। ਘਰ ਕੇ ਜਠੇਰੇ ਕੀ ਚੂਕੀ ਕਾਨ, ਪਿਰ ਰਖਿਐ ਕੀਨੀ ਸੁੰਗੜ ਸੁਜਾਨ। ਗਰੀਬੀ ਗਦਾ ਹਮਾਰੀ, ਖੰਨਾ ਸਗਲ ਰੈਣ ਛਾਰੀ। ਗੁਰੂ ਨਾਨਕ ਦੇਵ ਜੀ ਦੇ ਵਾਂਗ ਆਪ ਨੇ ਵੀ ਆਪਣੀ ਰਚਨਾ ਦੇ ਵਿੱਚ ਕੁਦਰਤ ਨੂੰ ਚਿੱਤਰਿਆ ਹੈ। ਇਸ ਵਿੱਚੋਂ ਕਾਦਰ ਦੇ ਜਲਵੇ ਵੇਖੇ ਹਨ। ਚਿੜੀ ਚੂਕੀ ਪਉ ਫੁਟੀ, ਵਗਨ ਬਹੁਤ ਤਰੰਗ। ਅਚਰਜ ਰੂਪ ਸੰਤਰ ਰਚੈ, ਨਾਨਕ ਨਾਮਹਿ ਰੰਗ। ਆਪ ਦੀ ਬਾਣੀ ਆਸ਼ਾਵਾਦ ਨੂੰ ਜਗਾਉਂਦੀ ਹੈ, ਉਸ ਵਿੱਚ ਨਿਰਾਸ਼ਾਵਾਦ ਰਤਾ ਭਰ ਨਹੀਂ ਹੈ। ਕਾਹੇ ਰੇ ਮਨ ਚਿਤਵੈ ਉਦਮ, ਜਾ ਅਹਿਰ ਹਰ ਜੀਉ ਪਰਿਆ। ਸੈਲ ਪੱਥਰ ਮੈਂ ਜੰਤ ਉਪਾਏ, ਤਾ ਕਾ ਰਿਜਕ ਆਗੇ ਕਰ ਧਰਿਆ। ਰੂਪਕ ਪੱਖ। ਗੁਰੂ ਅਰਜਨ ਦੇਵ ਜੀ ਦੀ ਬਾਣੀ ਵਿੱਚ ਵਲਵਲੇ ਦੀ ਬਹੁਲਤਾ ਹੈ। ਇਸ ਵਿੱਚ ਪ੍ਰਭੂ ਪਿਆਰ ਦੀ ਅੱਗ ਭਖਦੀ ਹੋਈ ਪ੍ਰਤੱਖ ਦਿਸਦੀ ਹੈ। ਪਿੱਛੇ ਦੱਸੇ ਅਨੁਸਾਰ ਆਪ ਨੇ 30 ਰਾਗਾਂ ਦੇ ਵਿੱਚ ਬਾਣੀ ਰਚੀ। ਆਪ ਨੇ ਗੁਰੂ ਘਰ ਦੇ ਰਾਗੀਆਂ ਦੇ ਹੰਕਾਰੇ ਜਾਣ ਤੇ ਸਿੱਖਾਂ ਵਿੱਚ ਗੁਰਬਾਣੀ ਨੂੰ ਆਪ ਗਾਉਣ ਦੀ ਪ੍ਰਥਾ ਚਲਾਈ।
ਆਪ ਦੀ ਰਚਨਾ ਦੀ ਬੋਲੀ ਸਾਦੀ ਰਸ ਭਰੀ ਹੈ। ਇਸ ਵਿੱਚ ਕਈ ਬੋਲੀਆਂ ਦਾ ਰੰਗ ਮਿਲਦਾ ਹੈ। ਜੈਤਸਰੀ ਦੀ ਵਾਰ ਵਿੱਚ ਪੱਛਮੀ, ਕੇਂਦਰੀ ਤੇ ਪੂਰਬੀ ਪੰਜਾਬੀ ਦਾ ਰੰਗ ਤੇ ਸੰਸਕ੍ਰਿਤੀ ਸ਼ਲੋਕਾਂ ਦੇ ਵਿੱਚ ਬ੍ਰਿਜ ਭਾਸ਼ਾ ਦਾ ਰੰਗ ਦੇਖਿਆ ਜਾ ਸਕਦਾ ਹੈ। ਇਸ ਤੋਂ ਬਿਨਾਂ ਆਪ ਦੀ ਰਚਨਾ ਵਿੱਚ ਸਾਧ ਭਾਸ਼ਾ, ਸਿੰਧੀ, ਫਾਰਸੀ ਸ਼ਬਦ ਵੀ ਮਿਲਦੇ ਹਨ। ਗੁਰੂ ਅਰਜਨ ਦੇਵ ਜੀ ਨੇ ਬਹੁਤ ਸਾਰੇ ਨਵੇਂ ਸ਼ਬਦ ਘੜੇ ਹਨ। ਉਹਨਾਂ ਨੇ ਸੰਸਕ੍ਰਿਤਿਕ ਧਾਤੂਆਂ ਤੋਂ ਪੰਜਾਬੀ ਕਿਰਿਆਵਾਂ ਬਣਾਉਣ ਦੀ ਨਵੀਂ ਲੀਹ ਤੋਰੀ, ਜਿਵੇਂ ਉਪਦੇਸ਼ੈ, ਪ੍ਰਗਾਸੈ, ਦ੍ਰਿੜੈ, ਬਿਨਾਸੈ, ਸੀਤਲਾਇਆ, ਸੀਤਲਾਇਆ ਆਦਿ। ਸ਼ਬਦ ਚਿੱਤਰਾਂ ਤੇ ਭਾਵ ਚਿੱਤਰਾਂ ਦੀ ਸ਼ੈਲੀ ਸੰਜਮ ਭਰੀ ਹੈ, ਜਿਵੇਂ ਦਾਮਨੀ ਚਮਤਕਾਰ, ਗਿਆਨ ਅੰਜਨ, ਭੂਮ ਰੰਗਾਵਲੀ, ਸ਼ਾਰ ਕੀ ਪੁਤਲੀ ਆਦਿ। ਆਪ ਨੇ ਵਧੇਰੇ ਕਰਕੇ ਘਰੋਗੀ ਜੀਵਨ ਤੇ ਕੁਦਰਤ ਵਿੱਚੋਂ ਅਲੰਕਾਰ ਲਏ ਹਨ। ਜ਼ਰਾ ਦੇਖੀਏ। ਦ੍ਰਿਸ਼ਟਾਂਤ: ਜਿਉ ਅੰਧਕਾਰ ਦੀਪਕ ਪ੍ਰਗਾਸ, ਗੁਰਦਰਸ਼ਨ ਦੇਖ ਮਨ ਹੋਏ ਬਿਗਾਸ। ਰੂਪਕ ਅਲੰਕਾਰ ਬਾਰੇ: ਜੇ ਘਰ ਆਵੈ ਕੰਤ ਤਾਂ ਸਭ ਕਿਛ ਪਾਈਐ, ਜੇ ਘਰ ਆਵੈ ਕੰਤ ਤਾਂ ਸਭ ਕਿਛ ਪਾਈਐ, ਹਰਿ ਰਹੈ ਕੰਤਾ ਬਾਝ ਸਿੰਗਾਰ ਸਭ ਬਿਰਥਾ ਜਾਈਐ। ਭਾਵੇਂ ਆਪ ਦੀ ਰਚਨਾ ਵਿੱਚ ਸਾਰੇ ਰਸ ਮੌਜੂਦ ਹਨ, ਪਰ ਪ੍ਰਧਾਨ ਸ਼ਾਂਤ ਰਸ ਹੀ ਹੈ। ਸੁਖਮਨੀ ਸਾਹਿਬ ਇਸ ਰਸ ਦਾ ਵਧੀਆ ਨਮੂਨਾ ਹੈ। ਹੇਠਾਂ ਵੀਰ ਰਸ ਦਾ ਨਮੂਨਾ ਦੇਖੋ। ਹਉ ਗੋਸਾਈ ਕਾ ਪਹਿਲਵਾਨੜਾ, ਮੈਂ ਗੁਰ ਮਿਲ ਉੱਚ ਦੁਮਾਲੜਾ। ਹਉ ਗੋਸਾਈ ਕਾ ਪਹਿਲਵਾਨੜਾ, ਮੈਂ ਗੁਰ ਮਿਲ ਉੱਚ ਦੁਮਾਲੜਾ। ਸਭ ਹੋਏ ਛਿੰਝ ਇਕੱਠੀਆਂ, ਦਉ ਬੈਠ ਵੇਖ ਆਪ ਜੀਉ। ਬਾਤ ਵਜਨ ਟਮਕ ਭੇਰੀਆਂ, ਫਲ ਲੱਥੈ ਲੈਂਦੇ ਫੇਰੀਆਂ। ਨਹਿਤੇ ਪੰਜ ਜਵਾਨ ਮੈਂ, ਗੁਰ ਥਾਪੈ ਦਿੱਤੀ ਕੰਡ ਜੀਉ। ਆਪ ਦੀ ਸ਼ੈਲੀ ਇੰਨੀ ਪੱਕੀ ਹੋਈ ਹੈ ਤੇ ਜਾਨਦਾਰ ਹੈ ਕਿ ਆਪ ਦੀ ਰਚਨਾ ਦੀਆਂ ਤੁਕਾਂ ਅਖਾਣਾਂ ਬਣ ਗਈਆਂ ਹਨ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਗੋਬਿੰਦ ਭਜਨ ਬਿਨ ਬਿਰਥੈ ਸਭ ਕਾਮ। ਆਪ ਦੀ ਸ਼ੈਲੀ ਵਿਸਥਾਰਮਈ ਹੈ। ਸ਼ਬਦਾਂ ਦੀ ਦੁਹਰਾਈ ਉਸ ਵਿੱਚ ਵਿਸ਼ੇਸ਼ ਰਸ ਪੈਦਾ ਕਰਦੀ ਹੈ। ਸੁਖਮਨੀ ਸਾਹਿਬ ਵਿੱਚ ਸਿਮਰਨ, ਨਾਮ ਦੀ ਮਹਾਨਤਾ, ਸਾਧੂ ਸੰਤ ਦੀ ਮਹਿਮਾ, ਪ੍ਰਭੂ ਦੀ ਬੇਅੰਤਤਾ, ਬ੍ਰਹਮ ਗਿਆਨੀ ਦੇ ਲੱਛਣ ਤੇ ਹੰਕਾਰੀ ਦੀ ਦਸ਼ਾ ਆਦਿ ਵਿਸ਼ਿਆਂ ਦੀ ਖੋਲ੍ਹ ਕੇ ਵਿਆਖਿਆ ਕੀਤੀ ਗਈ ਹੈ। ਆਪ ਨੇ ਆਪਣੀ ਰਚਨਾ ਵਿੱਚ ਬਹੁਤ ਸਾਰੇ ਕਾਵਿ ਭੇਦਾਂ, 52 ਅੱਖਰੀ, ਥਿੱਤੀ, ਬਾਰਾਂਮਾਂਹ, ਵਾਰ, ਕਾਫੀ, ਫੁਨੇ, ਅਲਾਹੁਣੀ ਤੇ ਗਾਥਾ ਨੂੰ ਵਰਤਿਆ ਤੇ ਵਧੇਰੇ ਕਰਕੇ ਦੋਹਰਾ, ਚੌਪਾਈ, ਸੋਰਠਾ, ਸਵਈਆ, ਝੂਲਣਾ ਤੇ ਸ਼ਿਖੰਡੀ ਛੰਦ ਦੀ ਵਰਤੋਂ ਕੀਤੀ ਹੈ। ਆਪ ਨੇ ਰਾਗਾਂ ਦੀ ਲੋੜ ਅਨੁਸਾਰ ਛੰਦਾਂ ਤੇ ਬੰਦਰਾਂ ਤੋਂ ਖੁੱਲ੍ਹ ਵੀ ਲਈ ਹੈ। ਸਮੁੱਚੇ ਤੌਰ ਤੇ ਗੁਰੂ ਅਰਜਨ ਦੇਵ ਜੀ ਨੇ ਪੰਜਾਬੀ ਸਾਹਿਤ ਦੇ ਮਹਾਨ ਉਸਾਰੇ, ਮਤਲਬ ਕਿ ਸਿਰਜਣਕਰਤਾ ਸਨ। ਆਪ ਮਹਾਨ ਕਵੀ, ਸੰਗੀਤਾਚਾਰੀਆ, ਭਵਨ ਨਿਰਮਾਤਾ ਤੇ ਸੰਪਾਦਕ ਸਨ। ਇਹ ਸੀ ਜਾਣਕਾਰੀ ਗੁਰੂ ਅਰਜਨ ਦੇਵ ਜੀ ਦੀ ਸਾਹਿਤ ਨੂੰ ਦੇਣ ਬਾਰੇ। Thank you.